ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਬਾਈ ਸਤਨਾਮ ਕੋਲੇ, ਤੇ ਬਾਈ ਕੋਲੇ BBC ਦਾ ਬੈੱਡ ਪਲਾਂਟਰ ਹੈਗਾ, ਤੇ ਬਾਈ ਕੋਲੇ ਜਿਹੜਾ ਇਸ ਟਾਈਮ ਬਿਜਾਈ ਕੀਤੀ ਵੀ ਹੈ, ਜਿਵੇਂ ਜਵੀ ਹੋ ਗਈ, ਸਰੋਂ ਹੋ ਗਈ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ।
ਤੇ ਬਾਈ ਆਪਾਂ BBC ਜਿਹੜਾ ਬੈੱਡ ਪਲਾਂਟਰ ਹੈਗੀ, ਮਸ਼ੀਨ ਹੈਗੀ ਹੈ ਨਾ ਤੁਹਾਡੇ ਕੋਲ, ਇਹ ਕਿੰਨੇ ਪ੍ਰਕਾਰ ਦੀਆਂ ਜਿਹੜੀਆਂ ਫਸਲਾਂ ਬੀਜ ਦਿੰਦੀ ਆ?
ਵੀਰੇ ਹੁਣ ਤਾਂ ਆਪਾਂ ਹੁਣ ਤੱਕ 32 ਪ੍ਰਕਾਰ ਦੀ ਬੀਜ ਚੁੱਕੇ ਆਂਗੇ। ਦਾਣੇਦਾਰ ਕੋਈ ਵੀ ਫਸਲ ਆਪਾਂ ਮੰਨ ਕੇ ਚੱਲ ਐਡਜਸਟਮੈਂਟ ਕਰਨੀ ਪੈਂਦੀ ਆ ਬੀਜ ਵੀ ਜਿੰਨਾ ਕੁ ਪਾਉਣਾ ਆਪਾਂ ਨੇ।
ਠੀਕ ਹੈ ਬਾਈ।
ਆਪਾਂ ਨੂੰ ਪਤਾ ਹੁੰਦਾ ਵੀ ਇੰਨਾ ਕੁ ਬੀਜ ਪਾ ਕੇ ਇੰਨਾ ਕੁ ਝਾੜ ਫਸਲ ਕੱਢ ਦੂ ਇਹ, ਹਨਾ।
ਠੀਕ ਹੈ।
ਤੇ ਬਸ ਉਵੇਂ ਜੇ ਪਾ ਦਿੰਦੇ ਆ ਵੀਰੇ।
ਠੀਕ ਹੈ। ਤੇ ਇਹਦੀ ਚੌੜੀ ਗੱਲ ਕਰੀਏ ਆਪਾਂ ਕਿੰਨੇ ਇੰਚ ਹੈ?
ਇਹ ਵੀਰੇ ਆਪਣੇ ਜਿਹੜੀ ਆਮ ਵੈਕਮ ਵਾਲੀ ਮਸ਼ੀਨ ਹੁੰਦੀ ਆ, 32 ਇੰਚ ਦਾ ਬੈੱਡ ਪਟੜਾ ਹੁੰਦਾ ਉਹਦਾ, ਉਹੀ ਸਿਸਟਮ ਹੈਗਾ, 32 ਇੰਚ ਦਾ ਬੈੱਡ ਹੈ।
ਹਾਂਜੀ।
ਇਹ ਆਪਣੀ ਪੀਲੀ ਸਰੋਂ ਲਾਈ ਹੋਈ ਹੈਗੀ।
ਠੀਕ ਹੈ ਬਾਈ।
ਤੇ ਇਹਦਾ ਮੰਨ ਕੇ ਵੀ ਆਪਾਂ ਨੂੰ ਥੋੜਾ ਜ਼ਿਆਦਾ ਪਾਉਣਾ ਪੈਂਦਾ ਹੁੰਦਾ ਆਮ ਸਰੋਂ ਨਾਲੋਂ, ਕਹਿੰਦੇ ਜ਼ਿਆਦਾ ਕੱਦ ਨਹੀਂ ਕਰਨਾ ਹੁੰਦਾ। ਇਹਨੇ 1.5 ਫੁੱਟ ਤੱਕ ਜਾ ਕੇ ਫਲੀਆਂ ਕੱਢ ਲੈਣੀਆਂ ਹੁੰਦੀਆਂ ਨੇਗੀਆਂ, ਤੇ ਝਾੜ ਇਹਦਾ ਘੱਟ ਹੁੰਦਾ, ਪਰ ਵੀਰੇ ਦੂਜੀ ਸਰੋਂ ਨਾਲੋਂ ਤੇਲ ਇਹਦਾ ਮੰਨ ਕੇ ਚਲੋ ਜੇ ਆਪਾਂ 10 ਕਿਲੋ ਸਰੋਂ ਲੈ ਕੇ ਆਉਣਾ ਤਾਂ 5 ਲੀਟਰ ਤੇਲ ਨਿਕਲ ਆਉਂਦਾ।
ਠੀਕ ਹੈ। ਹੂੰ।
ਤੇਲ ਇਹਦਾ ਜਮਾ ਤੁਸੀਂ ਐਂ ਜੇ ਵਰਤੋਗੇ ਹਨਾ, ਜਿਹੋ ਜਿਹਾ ਦੇਸੀ ਘਿਓ ਵਰਤ ਲਿਆ, ਜਿਹੋ ਜਿਹਾ ਤੇਲ ਵਰਤ ਲਿਆ, ਉਹ ਵੈਰਾਈਟੀ ਆ ਇਹ।
ਅੱਛਾ। ਹੂੰ। ਠੀਕ ਹੈ।
ਐਤਕੀ ਆਪਾਂ ਲਾਈ ਆ ਇਹ ਕਨਾਲ ਵਾਹਣ ਦੀ।
ਹੂੰ। ਕਿੰਨਾ ਕਿੰਨਾ ਪਾਇਆ ਵੀਰੇ ਇਹ ਕਨਾਲ ਦੇ ਵਿੱਚ, ਕਿੰਨਾ ਪੈ ਜਾਂਦਾ ਬੀਜ ਇਹਦਾ ਸਰੋਂ ਦਾ?
ਇਹ ਤਾਂ ਵੀਰੇ ਆਪਦੇ ਹਿਸਾਬ ਨਾਲ ਮੰਨ ਕੇ ਜਿਹੜੀ ਦੂਜੀ ਸਰੋਂ ਹੁੰਦੀ ਆ ਆਪਣੀ ਜ਼ਿਆਦਾ ਫਟਾਰਾ ਮਾਰਦੇ ਦੇਸੀ ਕਹੇ ਨਾ, ਜਾਂ ਉਹਦਾ ਵੀਰੇ 600 ਗ੍ਰਾਮ 550 ਗ੍ਰਾਮ ਪੈਂਦੀ ਹੈਗੀ ਹਨਾ, ਤੇ ਇਹ ਬਾਅਦ ਦੁੱਗਣਾ ਪੈਂਦੀ ਹੈ, ਕਹਿੰਦਾ ਭਾਵੇਂ ਪੈ ਜਾਂਦੀ ਆ ਕਿਲੋ ਕਿਲੋ ਵਾਂਗੂ ਬਾਈ।
ਹੂੰ। ਹੂੰ। ਕਿੰਨਾ ਝਾੜ ਨਿਕਲਿਆ ਹੁੰਦਾ ਇਹਦਾ?
ਝਾੜ ਵੀਰੇ ਆਪਾਂ ਦੇਖਾਈ ਤੀ ਪਹਿਲੀ ਵਾਰੀ ਲਾਈ ਆ ਹਨਾ, ਪਤਾ ਲੱਗ ਜੂ ਆਪਾਂ ਨੂੰ ਵੀ ਕੀ ਸਿਸਟਮ ਆ ਹਨਾ।
ਅੱਛਾ।
ਆਪਾਂ ਵੈਰਾਈਟੀ ਬਾਹਰੋਂ ਮੰਗਾਈ ਆ ਇਹ, ਤੇ ਰੋਪੜ ਵਾਲੀ ਸਾਈਡੋਂ ਵੀਰ ਤੋਂ ਲੈ ਕੇ ਆਏ ਸੀਗੇ, ਆਪਣੇ ਤੇ ਇੱਧਰੋਂ ਮਿਲੀ ਨਹੀਂ ਸੀ ਕਿਸੇ ਤੋਂ।
ਠੀਕ ਹੈ। ਠੀਕ ਹੈ।
ਤੇ
ਆਹ ਓਰਾ ਕੱਢੀ ਖੜਾ ਛੋਲਿਆਂ ਦਾ, ਇਹ ਵੀ ਤੇ ਇਸ ਨਹੀਂ ਕੱਢਿਆਗਾ?
ਇਹ ਬਾਈ ਚਾਰ, ਹਾਂ ਇਸੇ ਨਾਲ ਹੀ ਬਾਈ, ਇਹ ਵੀ ਇਸੇ।
ਇਹ ਕਿਵੇਂ ਫਿਰ ਇੱਧਰ ਸਰੋਂ ਵਿਚਾਲੇ ਛੋਲੇ ਜਵੀ, ਇਹ ਮਤਲਬ ਬੀ ਆਪਾਂ ਐਡਜਸਟ ਐਵੇਂ ਵੀ ਕਰ ਸਕਦੇ ਹਾਂਗੇ ਮਸ਼ੀਨ 'ਚ?
ਹਾਂ ਕਰ ਸਕਦੇ ਵੀਰੇ, ਜੇ ਤੁਸੀਂ ਇੱਕ 'ਚ ਸਰੋਂ ਕਰਨੀ ਆ, ਇੱਕ 'ਚ ਛੋਲੇ ਕਰਨੇ ਨੇਗੇ, ਕੁਛ ਵੀ ਲਾ ਲਓ, ਭਾਵੇਂ ਕੋਈ ਮੂਲੀ ਲਾਉਣੀ ਆ, ਕੁਛ ਵੀ, ਭਾਵੇਂ ਆਪਣੇ ਕੋਲ ਬਹੁਤ ਆਪਸ਼ਨਾਂ ਨੇ ਮਸ਼ੀਨ ਦੇ ਵਿੱਚ।
ਅੱਛਾ, ਮਤਲਬ ਇਹ 2 ਫੁੱਟ ਇਕੱਠੇ ਕੱਢਦੀ ਆ?
ਹਾਂ ਹਾਂ, ਦੋ ਇਕੱਠੇ ਵੀ ਕੱਢ ਲਓ, ਜੇ ਚਾਰ ਕੱਢਣੇ ਚਾਰ ਆ, ਹੁਣ ਛੋਲੇ ਦੇ ਚਾਰ ਲਾਏ ਹੋਏ ਨੇ ਆਪਣੇ ਇਹਦੇ, ਪੂਰੇ ਵਧੀਆ ਛੋਲੇ ਹੋਏ ਨੇ ਦੇਖੋ ਵਿਚਾਲੇ।
ਠੀਕ ਹੈ। ਠੀਕ ਹੈ। ਇਹ ਕਨਾਲ ਦਾ ਕਿੰਨਾ ਬੀ ਪੈ ਜਾਂਦਾ ਬਈ ਛੋਲਿਆਂ ਦਾ?
ਛੋਲਿਆਂ ਦਾ ਵੀ ਵੀਰੇ ਯਾਰ ਅੱਡੋ ਅੱਡ ਵੈਰਾਈਟੀ ਦੇ ਹਿਸਾਬ ਨਾਲ ਹਨਾ, ਜਿਵੇਂ ਦੂਜੇ ਕਾਬਲੀ ਹੋ ਗਏ ਆਪਣੇ, ਅੱਡੋ ਅੱਡ ਪੈਂਦੇ ਨੇ, ਐਂ ਨਹੀਂ ਹੈਗਾ ਮੰਨ ਕੇ ਕੋਈ ਕਿੱਲੋ ਪੈਂਦਾ ਕੋਈ ਕਿਵੇਂ।
ਆ ਸਹੀ ਸਹੀ।
ਹਾਂ
ਦੋਸਤੋ ਜਿਹੜੀ ਮੇਨ ਗੱਲ ਹੈਗੀ, ਜਿਵੇਂ ਹਰੇ ਚਾਰੇ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਜਦੋਂ ਜ਼ਿਆਦਾ ਮੀਂਹ ਪੈ ਜਾਂਦਾ ਹਨਾ, ਜਾਂ ਕਹਿ ਦਈਏ ਆਪਾਂ ਵੀ ਹਰਾ ਚਾਰਾ ਆਪਾਂ ਆਮ ਊਂ ਬੰਜਰ ਜ਼ਮੀਨ ਦੇ ਵਿੱਚ ਲਾ ਲੈਂਦੇ ਹਾਂ ਹਨਾ, ਜਿਵੇਂ ਆਪਣੇ।
ਹਾਂ, ਜਿਹਨੂੰ ਵੀਰੇ ਫਲੱਡ ਲੋਡ ਦੇਖ ਪਾਣੀ ਲੱਗਦਾ ਹਨਾ, ਜਿਵੇਂ ਹੁਣ ਮੰਨ ਲਾ ਆਪਾਂ ਬਰਸੀਨ ਲਾ ਲੈਂਦੇ ਆ, ਜਿਵੇਂ ਜੰਮੀ ਵੀ ਲਾ ਲੈਂਦੇ ਆ, ਇੱਕ ਤਾਂ ਉਹ 'ਚ ਜਦੋਂ ਫਲੱਡ ਲੋਡ ਪਾਣੀ ਲੱਗਦਾ ਬਾਈ ਸੜਨ ਪੈਦਾ ਹੋਣ ਲੱਗ ਜਾਂਦੀ ਆ, ਗਲਣ ਲੱਗ ਜਾਂਦੀ ਹੈਗੀ, ਵੱਢਣ 'ਚ ਬਹੁਤ ਦਿੱਕਤ ਆਉਂਦੀ ਹੈਗੀ।
ਹਾਂ ਹਾਂ। ਹੂੰ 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 ਹੂੰ
ਇਹਦੇ ਆਪਾਂ ਨੂੰ ਸਾਰਿਆਂ ਨਾਲੋਂ ਵੱਡਾ ਜਿਹੜਾ ਫਾਇਦਾ ਹੈਗਾ, ਇੱਕ ਤਾਂ ਵੀਰੇ ਘੱਟ ਬੀਜ ਨਾਲ ਆਪਾਂ ਨੂੰ ਜ਼ਿਆਦੇ ਮੰਨ ਕੇ ਚੱਲ ਹੁਣ ਤੁਸੀਂ ਬੈੱਡਾਂ ਦੇ ਉੱਪਰ ਬੰਦਾ ਵੱਢੀ ਜਾਂਦਾ ਹੈਗਾ, ਜੇ ਆਪਾਂ ਇਹ ਪਾਣੀ ਮੰਗਦੇ ਇਹਨੂੰ ਬੈੱਡਾਂ 'ਚ ਪਾਣੀ ਦੇ ਰੌਣੀ ਖਾਲੇ 'ਚ ਰੌਣੀ ਕਰ ਦਿਓ ਬਸ, ਐਂ ਨਹੀਂ ਹੈਗਾ ਵੀ ਤੁਹਾਡਾ ਵਾਢਾ ਬੰਦ ਹੋ ਜਾਊਗਾ, ਵਾਢਾ ਥੋੜਾ ਚੱਲੀ ਜਾਣਾ ਸੇਮ ਨਾਲ ਵਧੀਆ ਜਾਣਾ।
ਹੂੰ ਹੂੰ ਹੂੰ। ਹਾਂ, ਸੇਮ ਨਹੀਂ ਹਨਾ। ਅੱਜ ਤੇ ਮਾੜੇ ਮਾੜਾ ਜਿਹਾ ਕੈਮਰਾ ਲੁੱਟੀ ਆਉਂਦੀ ਹੈ ਹਨਾ।
ਬਾਈ ਸਾਰਿਆਂ ਨਾਲੋਂ ਇੱਕ ਵੱਡੀ ਖਾਸੀਅਤ ਇਹ ਹੈ, ਇਹਦੇ ਵਿੱਚ ਕੋਈ DAP ਨਹੀਂ ਪਾਇਆ, ਕੋਈ ਇਹਨੂੰ ਯੂਰੀਆ ਨਹੀਂ ਦਿੱਤਾ ਹੁਣ ਤੱਕ ਆਪਾਂ ਨੇ, ਕੁਛ ਨਹੀਂ ਦਿੱਤਾ ਬਾਈ ਯਾਰ, ਬਸ ਐ।
ਅੱਛਾ, ਯੂਰੀਆ ਨੂੰ ਦਿੱਤਾ ਨਹੀਂ? ਅੱਛਾ, ਇੰਨਾ ਫਟਾਰਾ ਇਹਦਾ ਹੈਂ, ਜਮਾਂ ਉਹ ਉਲਟੀ ਪਈ ਹੈ ਹਨਾ।
ਹਾਂ ਹਾਂ, ਫਟਾਰਾ ਦੇਖੋ ਤੁਸੀਂ ਕਿੰਨਾ ਹੈਗਾ। ਹਾਂ ਹਾਂ, ਪੂਰੀ ਫੁੱਲ।
ਠੀਕ ਹੈ। ਕਿੰਨਾ ਬੀਜ ਪਾਇਆ ਇਹਦਾ?
ਇਹ ਬਾਈ ਬੀ ਮੰਨ ਕੇ ਚੱਲੋ ਯਾਰ ਥੋੜੇ ਥਾਂ ਚੋਂ ਦਾ ਹਿਸਾਬ ਜਾਣੀ ਆ ਮੇਰੇ ਹਿਸਾਬ ਨਾਲ ਵੀ
ਹੂੰ।
ਠੀਕ ਹੈ,
ਆਪਣੇ ਕਿਲੋ ਕੁ ਬੀਜ ਮੰਨ ਕੇ ਚੱਲ ਤੂੰ, ਬਸ ਕਿਲੋ ਕੁ ਬੀਜ ਲੱਗਿਆ ਹੋਊ, ਦੂਜਾ ਹੀ ਲਾਇਆ ਤਾਂ ਬਾਹਲਾ ਆਏ ਸੀ ਪਹਿਲਾਂ, ਜਿਵੇਂ ਆਪ ਪਹਿਲਾਂ ਬੀਜਦੇ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਇਹਦੀ ਬਾੜ ਆਹ ਪਹਿਲੀ ਚ ਖੜੀ ਹੈ ਕਿ ਕਿਵੇਂ ਆ ਇਹ?
ਇਹ ਬਈ ਆ ਪਹਿਲੀ ਬਾੜ ਚ ਆ, ਦੂਜੀ ਚੱਲੀ ਜਾਂਦੀ ਇੱਧਰ ਵਾਲੇ ਆ।
ਆਹ ਵੱਡੀ ਜਾਂਦੀ ਇਧਰ।
ਹਾਂ, ਸਾਰੀ ਵੱਧ ਗਈ ਆ, ਦੂਜੀ ਬਾੜ ਚੱਲ ਪਈ ਦੁਬਾਰੇ।
ਠੀਕ ਹੈ, ਠੀਕ ਹੈ, ਠੀਕ ਹੈ। ਜਿਵੇਂ ਇਹ ਆਪਾਂ ਮੀਂਹ ਕਣੀ ਦੇ ਵਿੱਚ ਕਹਿ ਦਈਏ ਹਨਾ ਵੀ ਯਾਰ ਹਰਾ,
ਕੋਈ ਭਾਈ ਟੈਨਸ਼ਨ ਹੀ ਨਹੀਂ ਯਾਰ, ਉੱਤੇ ਬੈੱਡ ਤੇ ਹੋ ਕੇ ਮੌਨ ਨਾਲ ਵੱਢੀ ਚੱਲਾ, ਖਾਲੀਆਂ ਬੇਦੀਆਂ ਤੁਰ ਕੇ ਉਹਦਾ ਮੌਨ ਨਾਲ ਪਸੂਆਂ ਕੋਲੇ ਵਗ ਜਾਂਦਾ ਬੰਦਾ ਹਰਾ ਚਾਰਾ ਲੈ ਕੇ।
ਹਾਂ, ਇਹ ਮਤਲਬ ਐਂ ਕਹਿ ਦਈਏ ਆਪਾਂ ਯਾਰ ਬੂਟ ਬਾਟ ਵਿੱਚ ਖੁੱਭਦੇ ਨਹੀਂ ਹੈਗੇ ਹਨਾ, ਪੈਰ ਪੂਰ ਨਹੀਂ ਖੁੱਭਦੇ, ਐ ਪੂਰਾ ਐਡਜਸਟ ਰਹਿੰਦਾ ਹੈਗਾ, ਵਧੀਆ ਚੀਜ਼ ਆ ਹਨਾ।
ਨਾ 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 ਨਾ, ਸਾਰਿਆਂ ਨਾਲੋਂ ਬਾਈ ਯਾਰ ਵੱਡੀ ਗੱਲ ਬੈੱਡ ਦੇ ਉੱਪਰ ਕੱਲੀ ਇਹਦੇ ਪਿੱਛੇ।
ਤੇ ਮਾੜਾ ਜਿਹਾ ਇੱਕ ਵਾਰ ਕੈਮਰਾ ਮਾਰੀਆਂ ਤੇ ਆਪਾਂ ਕਹਿੰਦੇ ਨੇ ਵੀ ਵਿਚਾਲੇ ਥਾਂ ਖਾਲੀ ਰਹਿ ਗਿਆ, ਉਹ ਕੰਮ ਵੀ ਨਹੀਂ ਹੈਗਾ, ਜਮਾਂ ਨਾਲ ਜੁੜਿਆ ਖੜਾ ਹੈਗਾ ਹਨਾ।
ਨਾ ਨਾ, ਪਤਾ ਹੀ ਨਹੀਂ ਲੱਗਦਾ ਬਾਈ।
ਐਂ ਮੇਰੇ ਕਣਕ ਹੋਊ ਹਨਾ ਤੁਹਾਡੀ ਜਿਹੜੀ ਵੱਟਾਂ ਵਾਲੀ ਬੈੱਡ ਤੇ ਲਈ।
ਕਣਕ ਵੀ ਆਈਆਂ ਬਾਈ ਆਪਣੀ, ਹਾਂ ਉਧਰ ਲਾਇਆ ਹੋਇਆ ਨਾ।
ਠੀਕ ਹੈ, ਠੀਕ ਹੈ, ਉਹਦੀ ਪਾਵਾਂਗੇ ਵੀਡੀਓ ਆਪਾਂ।
ਹਾਂ
ਤੇ ਇਹ ਵੀਡੀਓ ਨੂੰ ਮਾੜੀ ਜਿਹੀ ਸ਼ੇਅਰ ਕਰ ਦਿਆ ਕਰੋ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ। ਤੇ ਨਾਲ ਦੀ ਨਾਲ ਮੈਂ ਬਾਈਆਂ ਦਾ ਜਿਹੜਾ ਨੰਬਰ ਚਲਾਊਂਗਾ, ਤੇ ਨੰਬਰ ਬਾਈਆਂ ਦਾ ਹੈਗਾ ਜਿਹੜਾ ਸਕਰੀਨ ਤੇ ਆ ਜਾਊਗਾ, 9781749651।
ਮੇਰਾ
ਇਹਨਾਂ ਕੋਲੇ ਜਿਹੜਾ ਤੁਹਾਡੇ ਵਾਲਾ ਨੰਬਰ ਵੀ ਬੋਲ ਦਿਓ।
70 8 72 65 4 39।
ਤੇ ਪਿੰਡ ਭੈਣੀ ਜੱਸਾ ਜੀ, ਜ਼ਿਲ੍ਹਾ ਬਰਨਾਲਾ ਗਾ। ਤੇ ਬਰਨਾਲੇ ਏਰੀਏ ਦੇ ਵਿੱਚ ਜਿਹੜੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਫਸਲ ਇਹ ਬੈੱਡ ਪਲਾਂਟਰ 'ਤੇ ਜਿਹੜੀ ਬਿਜਾਉਣੀ ਹੈਗੀ, 32 ਪ੍ਰਕਾਰ ਦੀਆਂ ਫਸਲਾਂ ਤਕਰੀਬਨ ਇਹ ਬੀਜ ਦਿੰਦੀ ਹੈ। ਜਿਵੇਂ ਹੁਣ ਸੀਜ਼ਨ ਮੌਕੇ 'ਤੇ ਚੱਲੀ ਜਾਂਦਾ, ਭਿੰਡੀ ਦਾ ਚੱਲੀ ਜਾਂਦਾ।
ਆ ਹੁਣ ਜਿਵੇਂ ਬਾਈ ਆਲੂਆਂ ਦੀ ਪਟਾਈ ਚੱਲੀ ਜਾਂਦੀ ਹੈ ਹਨਾ, ਸਾਰਿਆਂ ਨਾਲ ਕਿਸਾਨਾਂ ਲਈ ਇੱਕ ਬੈਸਟ ਉਹ ਹੈਗਾ।
ਹਾਂ, ਸਹੀ ਹੈ।
ਹੁਣ ਨਾ ਜੇ ਕਿਸੇ ਨੇ ਮੂੰਗੀ ਲਾਉਣੀ ਹੈ, ਇਹ ਟਾਈਮ ਵੀ ਵੱਧ ਲਊਗੀ।
ਹੂੰ ਹੂੰ
ਮੌਜ ਨਾਲ ਆਪਾਂ ਪਿਛਲੇ ਸਾਲ ਲਾਈ ਸੀ ਆਪਾਂ ਮੱਕੀ, ਇਹ 'ਚ ਕਣਕ ਵਾਲੇ ਕਣਕ ਤੋਂ ਬਾਅਦ ਲਾਈ ਸੀਗੀ, 3.5 ਕਿਲੋ ਬੀਜ ਪਾਇਆ ਸੀ ਬਾਈ ਆਪਣਾ, 5 ਕੁਇੰਟਲ ਝਾੜ ਹੋ ਗਿਆ ਸੀ ਮੂੰਗੀ ਦਾ ਬੈੱਡਾਂ ਵਾਲੀ ਦਾ।
ਹੂੰ ਹੂੰ ਹੂੰ
ਤੇ ਉਦੋਂ ਆਪਾਂ ਚੱਲ ਵੀਡੀਓ ਬੜੋ ਪਾਇਣ ਛੱਡਾ ਮੰਨ ਕੇ ਚੱਲ ਵੀ ਆਪਾਂ ਪਹਿਲੀ ਵਾਰ ਰਿਜ਼ਲਟ ਲੈਤਾ ਸੀਗਾ।
ਹੂੰ ਸਹੀ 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 ਹੈ।
ਤੇ ਐਤਕੀ ਆਪਾਂ ਐਤਕੀ ਸਾਰਾ ਪਾਣੀ ਲਾਉਣਾ ਐਤਕੀ ਮੂੰਗੀ ਦਾ ਆਪਦਾ।
ਹੂੰ
ਤੇ ਜੇ ਕਿਸੇ ਬਾਈ ਨੇ ਹੁਣ ਆਲੂ ਵਾਲੇ ਵਾਹਣ ਚਲਾਉਣੀ ਆ ਹਨਾ, ਬਸ ਐਂ ਮੰਨ ਕੇ ਚਲੋ ਬਾਈ 8-9 ਕੁਇੰਟਲ ਤੇ ਮਾਮੂਲੀ ਗੱਲ ਹੀ ਆ ਯਾਰ, ਜੇ 6 ਕਿਲੋ ਬੀਜ ਪਾਉਣੇ ਆਪਾਂ 1 ਏਕੜ ਦਾ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਬਰਨਾਲੇ ਏਰੀਆ ਵਾਲੇ ਭਰਾ ਜਿਹੜੇ ਇੱਥੇ ਨੇੜੇ ਵਾਲੇ ਨੇ ਉਹ ਕੰਟੈਕਟ ਕਰਿਓ। ਜੇ ਕਿਸੇ ਭਰਾ ਨੇ ਦੂਰੋਂ ਸੰਪਰਕ ਕਰਨਾ ਤਾਂ ਵਾਹਨ ਇਕੱਠਾ ਹੋਵੇ।
ਇਕੱਠਾ ਹੋਵੇ ਬਾਈ। ਹਾਂ।
ਹਾਂ ਬਿਲਕੁਲ। ਤੇ ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।